ਹਾਂਜੀ,
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੜੀ ਖੁਸ਼ੀ ਦੀ ਗੱਲ ਹੈ ਜੀ, ਅੱਜ ਅਸੀਂ ਤੁਹਾਡੇ ਰੂਬਰੂ ਹੋਏ ਹਾਂ ਕਿਉਂਕਿ ਅੱਜ ਆਪਣਾ ਜਿਹੜਾ ਪਰਿਵਾਰ ਹੈ ਉਹ ਡੇਢ ਲੱਖਾ ਹੋ ਚੁੱਕਿਆ ਹੈ ਤੇ ਅਸੀਂ ਤੁਹਾਨੂੰ ਵਧਾਈਆਂ ਦਿੰਦੇ ਹਾਂ ਕਿਉਂਕਿ ਤੁਸੀਂ ਸਾਡੇ ਨਾਲ ਹੋ। ਇਸ ਕਰਕੇ ਸਾਡਾ ਵੀ ਹੌਸਲਾ ਹੈ ਇਸ ਚੀਜ਼ ਦਾ, ਤਾਂ ਕਿ ਆਪਾਂ ਕੰਮ ਕਰੀ ਜਾਂਦੇ ਹਾਂ ਜਿਹੜਾ ਉਹ ਉਸ 'ਤੇ ਪੂਰਾ ਉਤਰ ਸਕੀਏ, ਕਿਉਂਕਿ ਅਸੀਂ ਤੁਹਾਡੇ ਵਾਸਤੇ ਘਰੇਲੂ ਨੁਸਖੇ ਲੈ ਕੇ ਆਉਣੇ ਹੈ ਜਿਹੜੇ ਕਿ ਘਰੇ ਬੈਠੇ ਤੁਸੀਂ ਘੱਟ ਖਰਚੇ ਦੇ ਨਾਲ ਆਪਣੀਆਂ ਬਿਮਾਰੀਆਂ ਨੂੰ ਤੋੜ ਸਕਦੇ ਹੋ। ਤੇ ਇਸੇ ਦੇ ਸਦਕਾ ਹੀ ਅਸੀਂ ਅੱਜ ਇੱਥੇ ਤੁਹਾਡੇ ਰੂਬਰੂ ਹੋ ਕੇ ਗੱਲਾਂ ਕਰ ਰਹੇ ਹਾਂ। ਠੀਕ ਹੈ ਜੀ। ਤੇ ਬਾਕੀ ਚੀਜ਼ ਇਹ ਹੈ ਵੀ ਤੁਸੀਂ ਜੇ ਸਾਡੇ ਨਾਲ ਹੋ ਤਾਂ ਫੇਰ ਹੀ ਸਾਡਾ ਮੁੱਲ ਹੈ, ਨਹੀਂ ਤਾਂ ਅਸੀਂ ਇਕੱਲੇ ਕੁਝ ਨਹੀਂ ਕਰ ਸਕਦੇ। ਅਸੀਂ ਆਪਣਾ ਕਰਮ ਕਰੀ ਜਾਂਦੇ ਹਾਂ ਤੇ ਤੁਸੀਂ ਜੇ ਸਾਡੇ ਨਾਲ ਹੋ ਤਾਂ ਇਹ ਬਹੁਤ ਹੀ ਵਧੀਆ ਚੀਜ਼ ਹੈ।
ਸਾਡਾ ਜਿਹੜਾ ਸਾਡਾ ਫਰਜ਼ ਹੈ ਜੀ, ਸਾਡਾ ਇਹ ਫਰਜ਼ ਹੈ ਵੀ ਅਸੀਂ ਆਪਦੇ ਤਰਫੋਂ ਪੂਰਾ ਆਪਦਾ ਜ਼ੋਰ ਲਾਉਂਦੇ ਹਾਂ ਵੀ ਤੁਹਾਨੂੰ ਕੋਈ ਕਿਸੇ ਚੀਜ਼ ਦੀ ਕਮੀ ਨਾ ਰਹਿ ਜੇ, ਤੁਹਾਨੂੰ ਕਿਤੇ ਬਾਹਰ ਦਵਾਈਆਂ ਲੈਣ ਨਾ ਭੱਜਣਾ ਪਵੇ। ਸਾਨੂੰ ਰਹਿੰਦਾ ਵੀ ਅਸੀਂ ਘਰੇਲੂ ਨੁਸਖਿਆਂ ਰਾਹੀਂ ਤੁਹਾਡੇ ਰੋਗਾਂ ਨੂੰ ਅਸੀਂ ਦੂਰ ਕਰਦੇ ਰਹੀਏ, ਜਿੰਨੀ ਕੁ ਸਾਡੇ 'ਚ ਪਹੁੰਚ ਹੈ ਜੀ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਕੋਈ ਮਤਲਬ ਜ਼ਿਆਦਾ ਤੁਹਾਨੂੰ ਕੋਈ ਉਹ ਕਰੀ ਜਾਂਦੇ ਆ, ਹਨਾ, ਵੀ ਜਿੰਨਾ ਕੁ ਸਾਡੀ ਸਮਝ ਹੈ, ਜਿੰਨੀ ਕੁ ਸਾਡੀ ਪਹੁੰਚ ਹੈ, ਓਨਾ ਅਸੀਂ ਆਪਦਾ ਕਰਮ ਵੱਧ ਤੋਂ ਵੱਧ ਕਰ ਰਹੇ ਹਾਂ ਤੇ ਉਹਦਾ ਫਲ ਤੁਸੀਂ ਪਾ ਰਹੇ ਹੋ। ਤੁਸੀਂ ਸਾਡੇ ਨਾਲ ਜੁੜੇ ਹੋ ਜੀ, ਤਾਂ ਅੱਜ ਆਪਣਾ ਪਰਿਵਾਰ ਹੈ ਜਿਹੜਾ ਡੇਢ ਲੱਖਾ ਹੋ ਗਿਆ ਤੇ ਇਹਦਾ ਸਦਕੇ ਸਾਨੂੰ ਬਹੁਤ ਖੁਸ਼ੀ ਹੋਈ ਤੇ ਅਸੀਂ ਸੋਚਿਆ ਵੀ ਉਹ ਖੁਸ਼ੀ ਅਸੀਂ ਤੁਹਾਡੇ ਨਾਲ ਸਾਂਝੀ ਕਰੀਏ। ਅੱਜ ਤੁਸੀਂ ਸਾਡੇ ਨਾਲ ਆ ਤਾਂ ਅਸੀਂ ਇੱਥੋਂ ਤੱਕ ਹੈ ਜੀ। ਇਕੱਲਾ ਬੰਦਾ ਕੋਈ ਨਹੀਂ ਵੱਡਾ ਹੁੰਦਾ ਤੇ ਨਾ ਕੋਈ ਮਤਲਬ ਵੱਡਾ ਹੋ ਸਕੇ। ਅਗਰ ਆਪਣੇ ਨਾਲ ਪਰਿਵਾਰ ਹੋਣਗੇ, ਆਪਣੇ ਆਪਾਂ ਜਿੰਨੇ ਜੀ ਵੱਧ ਹੋਵਾਂਗੇ ਉਨੀ ਜ਼ਿਆਦਾ ਖੁਸ਼ੀ ਹੁੰਦੀ ਹੈ ਤੇ ਉਨੀਆਂ ਹੀ ਖੁਸ਼ੀਆਂ ਜ਼ਿਆਦਾ ਵੰਡੀਆਂ ਜਾਂਦੀਆਂ ਨੇ। ਠੀਕ ਹੈ ਜੀ। ਤੇ ਹੁਣ ਸਾਨੂੰ ਮਤਲਬ ਇਹਦੀ ਇੰਨੀ ਖੁਸ਼ੀ ਹੋਈ ਹੈ ਵੀ ਤੁਸੀਂ ਸਾਨੂੰ ਚਾਹੁੰਦੇ ਹੋ, ਸਾਨੂੰ ਤੁਸੀਂ ਚਾਹੁੰਦੇ ਹੋ, ਸਾਨੂੰ ਵਧੀਆ ਮਿੱਠੇ ਮਿੱਠੇ ਤੁਸੀਂ ਕਮੈਂਟ ਕਰਦੇ ਹੋ। ਤੁਹਾਡੇ ਪਿਆਰ ਸਦਕਾ ਹੀ ਅਸੀਂ ਕੋਈ ਨਾ ਕੋਈ ਤੁਹਾਡੀ ਖਾਤਰ ਨਵੀਂ ਵੀਡੀਓ ਲੈ ਕੇ ਆਉਂਦੇ ਆ ਤੇ ਕੋਈ ਨਾ ਕੋਈ ਨਵਾਂ ਘਰੇਲੂ ਨੁਸਖਾ ਲੈ ਕੇ ਆਉਂਦੇ ਹਾਂ। ਸਾਨੂੰ ਇਹ ਰਹਿੰਦਾ ਵੀ ਕੋਈ ਔਖਾ ਨਾ ਹੋਵੇ ਕਿਸੇ ਤਰ੍ਹਾਂ ਦਾ, ਕੋਈ ਰਾਤ ਬਰਾਤੇ ਨਾ ਕੋਈ ਔਖਾ ਹੋਵੇ। ਕਈ ਬਿਮਾਰੀਆਂ ਇਹੋ ਜਿਹੀਆਂ ਹੁੰਦੀਆਂ ਜੀ ਵੀ ਰਾਤ ਨੂੰ ਆਪਾਂ ਨੂੰ ਤਕਲੀਫ ਹੋ ਜਾਂਦੀ ਹੈ, ਮੌਕੇ ਤੇ ਆਪਣੇ ਕੋਲੇ ਕੁਝ ਵੀ ਨਹੀਂ ਹੁੰਦਾ, ਮੌਕੇ ਤੇ ਆਪਾਂ ਸੋਚਦੇ ਹਾਂ ਵੀ ਆਪਾਂ ਹੁਣ ਕੀ ਕਰੀਏ, ਹਨਾ। ਉਹ ਚੀਜ਼ਾਂ ਵਾਸਤੇ ਆਪਾਂ ਘਰੇਲੂ ਚੀਜ਼ਾਂ ਤੁਹਾਨੂੰ ਦੱਸਦੇ ਰਹਿੰਦੇ ਜੀ, ਉਹ ਤੁਸੀਂ ਅਪਣਾਉਂਦੇ ਰਿਹਾ ਕਰੋ ਤੇ ਸਾਡੇ ਨਾਲ ਤੁਸੀਂ ਜੁੜੇ ਰਿਹਾ ਕਰੋ। ਤੇ ਅੱਜ ਅਸੀਂ ਸੋਚਿਆ ਵੀ ਤੁਸੀਂ ਸਾਨੂੰ ਮਤਲਬ ਵਧਾਈਆਂ ਦਿਓਗੇ, ਉਸ ਤੋਂ ਪਹਿਲਾਂ ਅਸੀਂ ਤੁਹਾਨੂੰ ਵਧਾਈਆਂ ਦੇ ਦਈਏ ਜੀ, ਜਿਹੜੇ ਤੁਸੀਂ ਸਾਨੂੰ ਇੱਥੋਂ ਤੱਕ ਪਹੁੰਚਦੇ ਕੀਤਾ। ਤੁਹਾਡੇ ਸਦਕਾ ਹੀ ਅਸੀਂ ਇੱਥੋਂ ਤੱਕ ਆਏ ਜੀ, ਅਸੀਂ ਕੁਛ ਨਹੀਂ ਹੈਗੇ।
ਤੇ ਅਸੀਂ ਕਹਿੰਦੇ ਵੀ ਅੱਗੇ ਵੀ ਤੁਸੀਂ ਸਾਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਤੇ ਆਪਣੀ ਫੈਮਿਲੀ ਹੋਰ ਵੀ ਵੱਡੀ ਹੋ ਜੇ। ਤੇ ਆਪਾਂ ਆਪਾਂ ਵੀ ਸੋਚਦੇ ਆਂ ਵੀ ਆਪਣੀ ਫੈਮਿਲੀ ਮਿਲੀਅਨ 'ਚ ਚਲੀ ਜਾਵੇ ਜੀ, ਆਪਣਾ ਪਰਿਵਾਰ ਪੂਰਾ ਵੱਡਾ ਹੋ ਜੇ ਤੇ ਆਪਾਂ ਰੋਗਾਂ ਮੁਕਤ ਹੋ ਜਾਈਏ, ਆਪਾਂ ਆਯੁਰਵੈਦਿਕ ਨਾਲ ਜੁੜੀਏ ਜੀ, ਤਾਂ ਕਿ ਆਪਾਂ ਨੂੰ ਘਰੇਲੂ ਚੀਜ਼ਾਂ ਦੇ ਨਾਲ ਹੀ ਆਪਾਂ ਨੂੰ ਫਾਇਦਾ ਹੋਣ ਲੱਗ ਜੇ ਤੇ ਆਪਾਂ ਜੜੀਆਂ ਬੂਟੀਆਂ ਨਾਲ, ਦੇਸੀ ਨਾਲ ਆਪਣੇ ਰੋਗਾਂ ਤੋਂ ਮਤਲਬ ਕਿ ਛੁਟਕਾਰਾ ਪਾ ਸਕੀਏ। ਤੇ ਮੈਨੂੰ ਉਮੀਦ ਹੈ ਵੀ ਤੁਸੀਂ ਆਪਣੇ ਪਰਿਵਾਰ ਨੂੰ ਹੋਰ ਵੀ ਜ਼ਿਆਦਾ ਵਧਾਓਗੇ ਜੀ, ਹੋਰ ਵੀ ਸਾਡਾ ਸਾਥ ਦਿਓਗੇ ਤੇ ਅਸੀਂ ਤੁਹਾਡੇ ਨਾਲ ਖੁਸ਼ੀਆਂ ਸਾਂਝੀਆਂ ਕਰਾਂਗੇ ਜੀ। ਤੇ ਇਹ ਘਰੇਲੂ ਨੁਸਖੇ ਜਿਹੜੇ ਇਹ ਵੀ ਸਾਂਝੇ ਕਰਾਂਗੇ, ਜਿਹੜਾ ਕਿ ਤੁਹਾਨੂੰ ਤੁਸੀਂ ਘਰੇ ਬੈਠੇ ਆਪਦਾ ਆਰਾਮ ਨਾਲ ਬਿਮਾਰੀਆਂ ਤੋਂ ਇਹਨਾਂ ਤੋਂ ਮੁਕਤੀ ਪਾ ਸਕੋ ਤੇ ਰੋਗਾਂ ਮੁਕਤ ਹੋ ਸਕੋ ਜੀ ਤੁਸੀਂ। ਤੇ ਅੱਗੇ ਵੀ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜਿਹੜਾ ਕਿ ਤੁਹਾਡੇ ਸ਼ੇਅਰ ਕਰਨ ਨਾਲ ਪਤਾ ਨਹੀਂ ਕਿੰਨੇ ਕੁ ਦੇ ਰੋਗ ਟੁੱਟਦੇ ਹਨ ਜੀ। ਜਿਹੜੇ ਆਪਾਂ ਘਰੇਲੂ ਨੁਸਖੇ ਦੱਸਦੇ ਆ, ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਨੇ ਆ, ਤੁਸੀਂ ਉਹਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਜੀ।
ਤੇ ਇਸੇ ਦੇ ਨਾਲ ਹੀ ਦੁਬਾਰੇ ਫੇਰ ਮੈਂ ਤੁਹਾਨੂੰ ਵਧਾਈ ਦੇ ਪਾਤਰ ਮੰਨਦਾ ਹਾਂ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਤੇ ਅਸੀਂ ਵੀ ਤੁਹਾਡੇ ਲਈ ਸਵੇਰੇ ਦੋ ਘੰਟਿਆਂ ਦਾ ਸਮਾਂ ਤੁਹਾਡੇ ਵਾਸਤੇ ਕੱਢਦੇ ਹਾਂ, ਅੱਠ ਤੋਂ ਲੈ ਕੇ ਦਸ ਤੱਕ ਤੁਹਾਡੇ ਫੋਨ ਸੁਣਦੇ ਹਾਂ, ਤਾਂ ਕਿ ਤੁਹਾਨੂੰ ਕਿਸੇ ਵੀ ਬਿਮਾਰੀ ਦਾ ਇਲਾਜ ਆ ਜਿਹੜਾ ਤੁਸੀਂ ਘਰੇ ਬੈਠੇ ਕਰ ਸਕੋ ਘਰੇਲੂ ਨੁਸਖਿਆਂ ਦੇ ਨਾਲ। ਤੇ ਸ਼ਾਮ ਨੂੰ ਵੀ ਲਾਈਵ ਹੁੰਦੇ ਹਾਂ ਅੱਠ ਤੋਂ ਨੌ YouTube ਦੇ ਉੱਤੇ, ਠੀਕ ਹੈ ਜੀ।
Health Harbal ਦੋ ਸੌ ਤੇਰਾਂ ਆਪਣਾ YouTube ਦਾ ਚੈਨਲ ਹੈ ਜੀ, ਜਿਹਤੇ ਆਪਾਂ ਲਾਈਵ ਹੋਈਦਾ ਤੇ ਆਪਾਂ ਘਰੇਲੂ ਨੁਸਖੇ ਦੱਸਦੇ ਰਹਿੰਦੇ ਆ। ਤੇ Health Harbal ਦੋ ਸੌ ਤੇਰਾਂ ਹੀ ਆਪਣਾ ਪੇਜ ਹੈ ਜੀ, ਇਹਨੂੰ ਵਧਾਓ ਤੁਸੀਂ। ਤੇ YouTube ਤੇ ਵੀ ਮੇਰੀ ਤੇ ਤੁਸੀਂ ਮੈਨੂੰ ਇੰਨੀ ਸਪੋਰਟ ਕਰੋ ਜਿੰਨੀ ਤੁਸੀਂ ਮੈਨੂੰ Facebook page ਤੇ ਕਰ ਰਹੇ ਹੋ। Health Harbal ਦੋ ਸੌ ਤੇਰਾਂ ਮੇਰਾ YouTube channel ਹੈ, ਪਲੀਜ਼ ਮੈਨੂੰ ਉੱਥੇ ਬਹੁਤ ਸਪੋਰਟ ਦੀ ਲੋੜ ਹੈ ਤੇ ਤੁਸੀਂ ਮੇਰੀ ਸਪੋਰਟ ਕਰੋ ਤਾਂ ਕਿ ਮੇਰਾ YouTube channel ਵੀ ਅੱਗੇ ਵੱਧ ਸਕੇ ਤੇ ਮੈਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਰਵਾਂ ਤੇ ਅੱਠ ਤੋਂ ਨੌ ਆਪਾਂ ਲਾਈਵ ਹੁੰਦੇ ਰਹੀਏ। ਚਲੋ ਠੀਕ ਹੈ ਜੀ, ਦੁਬਾਰਾ।
ਤੇ ਅੱਠ ਤੋਂ ਦਸ ਅਸੀਂ ਤੁਹਾਡਾ ਫੋਨ ਚੱਕ ਕੇ ਤੁਹਾਡੇ ਜਵਾਬ ਦਿੰਦੇ ਹਾਂ। ਫਿਰ ਵੀ ਅਗਰ ਕਿਸੇ ਦਾ ਫੋਨ ਨਹੀਂ ਚੱਕਿਆ ਜਾਂਦਾ ਤਾਂ ਉਸ ਗੱਲ ਦੀ ਅਸੀਂ ਮਾਫੀ ਮੰਗਦੇ ਹਾਂ, ਤਾਂ ਉਹ ਵੀਰ ਜਾਂ ਭੈਣ ਦੂਸਰੇ ਦਿਨ ਵੀ ਫੋਨ ਕਰ ਸਕਦਾ ਹੈ, ਕਿਉਂਕਿ ਜੇ ਕਈ ਵਾਰੀ ਨਹੀਂ ਫੋਨ ਮਿਲਦਾ ਜਾਂ।
ਹਾਂਜੀ, ਮਰੀਜ਼ ਹੀ ਬਹੁਤ ਆ ਜਾਂਦੇ ਆ ਜਿਨ੍ਹਾਂ ਦੇ ਵਿੱਚ ਅਸੀਂ ਉਲਝ ਜਾਂਦੇ ਹਾਂ, ਮੁੜ ਕੇ ਉਸ ਤੋਂ ਬਾਅਦ ਗੱਲ ਕਰਨੀ ਵੀ ਔਖੀ ਹੋ ਜਾਂਦੀ ਹੈ, ਕਿਉਂਕਿ ਗੱਲ ਕਰੀਏ ਜੇ ਆਪਾਂ ਦੋ ਮਿੰਟ ਗੱਲ ਹੀ ਨਾ ਕਰੀ ਤਾਂ ਉਹ ਫਿਰ ਕੋਈ ਮਜ਼ੇ ਵਾਲੀ ਗੱਲ ਨਹੀਂ ਹੁੰਦੀ, ਆਪਣੇ ਤੋਂ ਕਿਸੇ ਦਾ ਪੁੱਛਿਆ ਵੀ ਨਹੀਂ ਜਾਂਦਾ। ਅਗਰ ਇੱਕ ਦਿਨ ਨਹੀਂ ਫੋਨ ਮਿਲਿਆ ਤਾਂ ਪਲੀਜ਼ ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ ਜੀ, ਤੁਸੀਂ ਦੂਜੇ ਦਿਨ ਕਰ ਲਿਆ ਕਰੋ, ਪਰ ਵੇਖੀ ਨਾ ਇਹ ਨਾ ਸੋਚਿਆ ਕਰੋ ਵੀ ਸਾਡਾ ਫੋਨ ਨਹੀਂ ਚੱਕਿਆ। ਠੀਕ ਹੈ ਜੀ, ਅੱਠ ਤੋਂ ਦਸ ਆਪਣਾ ਕਾਲ ਦਾ ਟਾਈਮ ਹੈ, ਤੁਸੀਂ ਕਰ ਸਕਦੇ ਹੋ ਸਵੇਰ ਮਾਰਨਿੰਗ ਦਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਠੀਕ ਹੈ ਜੀ, ਸਤਿ ਸ੍ਰੀ ਅਕਾਲ।
ਦੁਬਾਰਾ ਫਿਰ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।